ਸਤਿ ਸ਼੍ਰੀ ਅਕਾਲ। ਤੁਹਾਡਾ ਸਾਡੇ parmkaur channel ਤੇ ਸਵਾਗਤ ਹੈ। ਅੱਜ ਦੀ ਵੀਡੀਓ ਵਿੱਚ ਆਪਾਂ ਕਾਟੋ ਦੇ ਘਰ ਵਿੱਚ ਪੰਜ ਸੰਕੇਤਾਂ ਬਾਰੇ ਤੁਹਾਡੇ ਨਾਲ ਜਾਣਕਾਰੀ ਸਾਂਝੀ ਕਰਾਂਗੇ। ਕਾਟੋ ਦਾ ਰਸੋਈ ਦੇ ਆਸ-ਪਾਸ ਜਾਂ ਚੁੱਲ੍ਹੇ ਚੌਂਕੇ ਦੇ ਆਸ-ਪਾਸ ਹੋਣ ਦਾ ਸੰਕੇਤ ਇਹ ਹੈ ਕਿ ਘਰ ਵਿੱਚ ਖਾਣੇ ਦੀ ਕਦੇ ਵੀ ਕਮੀ ਨਹੀਂ ਆਏਗੀ। ਜੇਕਰ ਕਾਟੋ ਤੁਸੀਂ ਸਵੇਰ ਦੇ ਵੇਲੇ ਬੋਲਦੀ ਸੁਣਦੇ ਹੋ ਤਾਂ ਇਸ ਦਾ ਮਤਲਬ ਇਹ ਹੈ ਕਿ ਘਰ ਵਿੱਚ ਖੁਸ਼ੀ ਹੋਵੇਗੀ ਤੇ ਤੁਹਾਡਾ ਦਿਨ ਬਹੁਤ ਵਧੀਆ ਬੀਤੇਗਾ ਤੇ ਤੁਸੀਂ ਖੁਸ਼ ਦਿਲ ਨਾਲ ਰਹੋਗੇ। ਜੇਕਰ ਕਾਟੋ ਤੁਹਾਨੂੰ ਸ਼ਾਮ ਦੇ ਵੇਲੇ ਬੋਲਦੀ ਸੁਣਾਈ ਦਿੰਦੀ ਹੈ ਤਾਂ ਕੋਈ ਬੁਰੀ ਖਬਰ ਆਉਣ ਵਾਲੀ ਹੈ। ਇਸ ਤੋਂ ਬਚਣ ਦੇ ਲਈ ਤੁਸੀਂ ਨੇ ਰੋਟੀ ਇੱਕ ਪਕਾਉਣੀ ਹੈ, ਜਿਹੜੀ ਤਵੇ ਦੀ ਪਹਿਲੀ ਰੋਟੀ ਹੋਵੇ ਉਹ ਤੁਸੀਂ ਘਰ ਤੋਂ ਬਾਹਰ ਪਾਉਣੀ ਹੈ। ਉਹਨੂੰ ਫਿਰ ਚਾਹੇ ਕੋਈ ਵੀ ਜਾਨਵਰ ਖਾ ਲਵੇ, ਪਰ ਇਸ ਤੋਂ ਤੁਸੀਂ ਬਚਾਅ ਕਰ ਸਕਦੇ ਹੋ। ਤੇ ਕਾਟੋ ਨੂੰ ਤੁਸੀਂ ਅਨਾਜ ਜ਼ਰੂਰ ਪਾਉਣਾ ਹੈ। ਜਦੋਂ ਆਪਾਂ ਕਾਟੋ ਦਾ ਪੇਟ ਭਰ ਦੇਵਾਂਗੇ ਤਾਂ ਕਾਟੋ ਆਪਣੇ ਲਈ ਚੰਗਾ ਸੰਕੇਤ ਹੀ ਲੈ ਕੇ ਆਵੇਗੀ। ਜੇਕਰ ਕਾਟੋ ਨੂੰ ਤੁਸੀਂ ਘਰ ਵਿੱਚ ਗੇੜੇ ਮਾਰਦੇ ਦੇਖਦੇ ਹੋ, ਘੁੰਮਦੇ ਫਿਰਦੇ ਦੇਖਦੇ ਹੋ, ਤਾਂ ਇਹਦਾ ਮਤਲਬ ਇਹ ਹੈ ਕਿ ਤੁਹਾਡੇ ਘਰ ਵਿੱਚ ਚਹਿਲ ਪਹਿਲ ਵਾਲਾ ਮਾਹੌਲ ਬਣਨ ਵਾਲਾ ਹੈ। ਬਹੁਤ ਜਲਦ ਤੁਹਾਡੇ ਘਰ ਵਿੱਚ ਰੌਣਕਾਂ ਲੱਗਣ ਵਾਲੀਆਂ ਹਨ ਤੇ ਬੱਚੇ ਤੁਹਾਡੇ ਘਰ ਵਿੱਚ ਕਿਲਕਾਰੀਆਂ ਮਾਰਨਗੇ। ਮਤਲਬ ਕਿ ਆਉਣ ਵਾਲੇ 4-5 ਸਾਲਾਂ ਵਿੱਚ ਤੁਹਾਡੇ ਘਰ ਛੋਟੇ ਬੱਚੇ ਦਾ ਜਨਮ ਹੋਵੇਗਾ। ਜੇਕਰ ਕਾਟੋ ਤੁਹਾਡੇ ਘਰ ਵਿੱਚ ਆਪਣਾ ਮਕਾਨ ਬਣਾਉਂਦੀ ਹੈ, ਤੁਹਾਡੇ ਘਰ ਦੇ ਕਿਸੇ ਵੀ ਦਰਖਤ ਦੇ ਉੱਪਰ ਆਪਣਾ ਘਰ ਬਣਾਉਂਦੀ ਹੈ, ਤਾਂ ਇਸ ਦਾ ਮਤਲਬ ਇਹ ਹੈ ਕਿ ਤੁਹਾਡੇ ਘਰ ਵਿੱਚ ਕਦੇ ਵੀ ਕਿਸੇ ਚੀਜ਼ ਦੀ ਕਮੀ ਨਹੀਂ ਹੋਵੇਗੀ ਤੇ ਤੁਹਾਡਾ ਘਰ ਹਮੇਸ਼ਾ ਖੁਸ਼ੀਆਂ ਨਾਲ ਭਰਿਆ ਰਹੇਗਾ ਤੇ ਘਰ ਦੇ ਵਿੱਚ ਬਰਕਤ ਹੀ ਆਵੇਗੀ, ਤੁਹਾਡੇ ਮਕਾਨ ਦੀ ਉਸਾਰੀ ਹੋਰ ਵੀ ਜ਼ਿਆਦਾ ਹੋਵੇਗੀ। ਜੇਕਰ ਕਾਟੋ ਨੂੰ ਤੁਸੀਂ ਖਾਣਾ ਖਾਂਦੇ ਦੇਖਦੇ ਹੋ ਤਾਂ ਇਸ ਦਾ ਮਤਲਬ ਇਹ ਹੈ ਕਿ ਤੁਹਾਡੇ ਘਰ ਵਿੱਚ ਕਦੇ ਕਿਸੇ ਚੀਜ਼ ਦੀ ਕਮੀ ਨਹੀਂ ਹੋਵੇਗੀ ਤੇ ਤੁਸੀਂ ਹਮੇਸ਼ਾ ਭਰਪੂਰ ਖਜ਼ਾਨਿਆਂ ਦੇ ਮਾਲਕ ਬਣੇ ਰਹੋਗੇ। ਇਸ ਤਰ੍ਹਾਂ ਦੇ ਕਾਫੀ ਸਾਰੇ ਸੰਕੇਤ ਹਨ। ਬਸ ਕਾਟੋ ਦੇ ਇਹ ਜਿਹੜਾ ਸ਼ਾਮ ਨੂੰ ਬੋਲਣ ਵਾਲਾ ਸੰਕੇਤ ਹੈ, ਇਹ ਹੀ ਕਾਟੋ ਦਾ ਮਾੜਾ ਸੰਕੇਤ ਹੈ। ਜੇਕਰ ਕਾਟੋ ਦੀ ਤੁਸੀਂ ਘਰ ਵਿੱਚ ਮਰੀ ਹੋਈ ਦੀ ਮਤਲਬ ਦੇਖ ਲੈਂਦੇ ਹੋ, ਕਾਟੋ ਦੀ ਲਾਸ਼ ਦੇਖ ਲੈਂਦੇ ਹੋ, ਮਰੀ ਹੋਈ ਕਾਟੋ ਦੇਖ ਲੈਂਦੇ ਹੋ, ਤਾਂ ਇਹ ਵੀ ਜਿਹੜਾ ਹੈਗਾ ਆ ਮਾੜਾ ਸੰਕੇਤ ਹੈ। ਇਸ ਤੋਂ ਬਚਣ ਦੇ ਲਈ ਤੁਸੀਂ ਨੇ ਕਾਟੋ ਨੂੰ ਕਿਸੇ ਵੀ ਜਗ੍ਹਾ ਦੇ ਉੱਪਰ ਟੋਆ ਪੱਟ ਕੇ ਉਸ ਨੂੰ ਦਫਨਾ ਦੇਣਾ ਆ। ਉਹਦੇ ਉੱਪਰ ਤੁਸੀਂ ਕੋਈ ਵੀ ਕੱਪੜਾ ਜਿਹੜਾ ਹੈਗਾ ਆ ਘਰ ਤੋਂ ਲਿਜਾ ਕੇ ਪਾ ਕੇ ਉਹਨੂੰ ਦਫਨਾ ਦੇਣਾ ਆ। ਇਸ ਦੇ ਨਾਲ ਵੀ ਜਿਹੜਾ ਹੈਗਾ ਆ ਅਸ਼ੁਭ ਸੰਕੇਤਾਂ ਤੋਂ ਬਚਿਆ ਜਾਵੇਗਾ। ਤੇ ਕਾਟੋ ਨੂੰ ਕਦੇ ਵੀ ਤੁਸੀਂ ਘਰ ਦੇ ਵਿੱਚ ਖਾਲੀ ਪੇਟ ਨਹੀਂ ਰਹਿਣ ਦੇਣਾ, ਉਹਨੂੰ ਹਮੇਸ਼ਾ ਖਾਣਾ ਤੁਸੀਂ ਪਾਉਣਾ ਆ। ਹੋ ਸਕੇ ਤਾਂ ਸਵੇਰ ਵੇਲੇ ਇੱਕ ਦੋ ਰੋਟੀਆਂ ਚੂਰ ਕੇ ਆਪਣੇ ਘਰ ਦੀ ਛੱਤ ਉੱਪਰ ਜ਼ਰੂਰ ਪਾ ਦਿਓ। ਜੇ ਜਾਣਕਾਰੀ ਵਧੀਆ ਲੱਗੀ, ਲਾਈਕ, ਸ਼ੇਅਰ, ਕਮੈਂਟ ਕਰਿਓ।